ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਓਰੇ ਕੋਈ ਐਂਬੂਲੈਂਸ ਲਾ ਦਿਓ ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਆ ਕੋਈ ਹੁੰਦੀ ਵੀ ਓਰੇ ਲੰਘਦੇ ਜਾਉਗੇ ਕਿਤੇ ਬੜੀ ਬੱਸ ਲਾ ਦਿਓ ਜੀ ਓਰੇ ਕੋਈ ਫੈਸਿਲਿਟੀ ਨਹੀਂ ਹੈ ਜੀ ਦੱਸੋ ਕਿਆ ਕਰਾਂ ਮੈਡਮ ਕਹਿੰਦੇ ਗੜਕਾ ਸੀ ਪਾ ਨਹੀਂ ਸਕਦੇ ਮਿੱਟੀ ਵਿੱਚ ਇਹ ਤਾਂ ਜਾਣਾ ਇਹ 10 ਦਿਨ ਪਰ ਮਿੰਟ ਦੀ ਵੱਧ ਪਏ ਵੀਗੇ ਲੋਕਾਂ ਨਾਲ ਜਾਣ ਤੋਂ ਬਾਅਦ ਤਾਂ ਇਹ ਇਹ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ ਹਾਂਜੀ ਹਾਂ ਆ ਤੁਹਾਡੀ ਸੜਕ ਹੁਣ ਮੈਂ ਬਣਵਾ ਦਿੰਦੀ ਆ ਅੱਜ ਅੱਜ ਮੈਂ ਆਈ ਆ ਅੱਜ ਮੈਂ ਇਹ ਪਾਣੀ ਕਢਵਾ ਸਕਦੀ ਆ ਜੇ ਤੁਸੀਂ ਕਹੋਗੇ ਗੱਟਕਾ ਇਦੋਂ ਫੇਰ ਗੱਟਕੇ ਦਾ ਪਾ ਸਕਦਾ ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਵੀ ਹੋਈ ਆ ਆਫ ਹੈਗੀ ਆ ਹਸ ਤੱਕ ਚੱਲ ਨਹੀਂ ਪਾਉਗੀ ਉਸ ਤੋਂ ਬਾਅਦ ਸੜਕਾਂ ਬਣ ਜਾਣਗੀਆਂ ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ ਨੌਜਵਾਨਾਂ ਨੇ ਕਿਹਾ ਗਰਾਊਂਡ ਬਣਦੇ ਉਹ ਵੀ ਹੋ ਜੂ ਟੋਪੇ ਵੀ ਸਾਫ਼ ਹੋ ਜਾਣਗੇ ਮੇਰੇ ਹੱਥ ਦਾ ਸਾਰਾ ਕੁਝ ਮੈਂ ਕਰਵਾਵਾਂਗਾ। ਕਦੋਂ ਕਦੋਂ ਬਣੂਗਾ ਜੀ ਦੱਸੋ ਸਾਹਿਬ ਨੂੰ 4 ਮੈਡ ਨੂੰ ਕਹਿ ਕੇ ਕਰਾ ਤੱਕ ਜਾਈ ਟਰੈਕਟਰ ਲਾ ਕੇ ਹੀ ਗੜਨਗਾ। ਆਇਆ ਪਹਿਲਾਂ ਮੈਡ ਨੂੰ ਭਾਈ ਮੰਨ ਤਿੰਨ ਚਾਰ ਸਾਲ ਹੋ ਗਏ ਠੱਕੇ ਖਾਣ ਦੇ 2 ਮਹੀਨੇ ਦਾ ਹੋਏ ਕਮੇਟੀ ਪਣੀ ਕਿਹੜੀ ਨੂੰ ਫੇਰ 2 ਮਹੀਨੇ ਚ 200 ਕਿਹੜੀ ਕੰਮ ਕਰੇ ਤੁਸੀਂ ਜਿਹੜਾ ਦੋਲੇ ਰਹਿਣਾ ਹੋਣਾ ਕਦੋਂ ਕਦੋਂ ਨਹੀਂ ਜਦੋਂ ਬੱਸਿਆਂ ਦੀ ਬੱਚਿਆਂ ਦੀ ਬੱਸ ਬਲਟ ਨੂੰ ਜਿਆਦਾ ਕਰੂਗੇ ਤੁਸੀਂ ਦੱਸੋ ਮੈਨੂੰ। ਕਿਹੜੀ ਕੁੜੀ ਦੀ ਲੱਤ ਟੁੱਟ ਗਈ ਕੌਣ ਜ਼ਿੰਮੇਵਾਰ ਦੱਸੋ। ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ ਨਾਲ ਜਾਨੀ ਜਿਵੇਂ ਆਹ ਬੋਲ ਕੇ ਹਟੇ ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ ਅਸੀਂ ਤਾਂ ਨਹੀਂ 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 ਮੈਂ ਕੰਮ ਕਢਾਵਾਂਗਾ ਖਰਚ ਵਿੱਚ ਮੇਰੀ ਉਮਰ ਵਾੜ ਦੋ ਮੈਂ ਉਂਦੀ ਰਹਿਣੀ ਹੈ ਤੁਹਾਨੂੰ ਲੱਗਦਾ ਕਿ ਮੈਡਮ ਜੀ ਮੇਰੇ ਇਹ ਦਾ ਕਰਾ ਦੋ ਜਰੂਰ ਮੈਂ ਇੱਕ ਗੱਲ ਦੱਸ ਰਹੀ ਹਾਂ ਖਰਚਾ ਹੁੰਨੇ ਆ ਪਰ ਇੱਧਰ ਇਹ ਮੁੰਡਾ ਬੋਲ ਇਹ ਮੁੰਡੇ ਦਾ ਮਤਲਬ ਦੇਖੀ ਸੀ ਕਿ ਮੈਂ ਮੁਸ਼ਕਲਾਂ ਦਾ ਸੱਟ ਵੜਦੇ ਮੈਂ ਥੋੜੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ ਮੈਂ ਜੀ ਮੈਂ ਤੁਹਾਡੇ ਨਾਲ ਹੁਣੇ ਚੱਲੂਗਾ ਤੁਸੀਂ ਇੱਕ ਕੰਮ ਕਰਾ ਦਿਓ ਜੀ ਇੱਕ ਕੰਮ ਕਰਾ ਦਿਓ ਮੇਰੇ ਏਰੀਆ ਦਾ ਪਾਸਾ ਮੈਨੂੰ ਖੈਂੜਦਾ ਨਹੀਂ ਮੇਰੇ ਏਰੀਆ ਦਾ ਕਰਾ ਦਿਓ ਜੀ ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤਾਂ ਕਮੇਟੀ ਪੜਾਈ ਆ ਤੁਹਾਡੀ ਸੜਕ ਮੈਂ ਪਾਸ ਕਰਤੀ ਤੁਹਾਡਾ ਕਰਾ ਦਾਂਗਾ ਚਲੋ ਮੈਂ 2 ਮਹੀਨੇ ਵਿੱਚ ਕਰਾ ਦਿਓ ਜੀ ਦੱਸੋ ਗੜਕਾ ਨਹੀਂ ਦਿਆ ਜੀ ਗੜਕਾ ਜੀ 2 ਮਹੀਨੇ ਜਿੱਤੇ ਕਮਰਾ ਵੀ ਨਹੀਂ ਪੈਂਦਾ ਮੈਂ ਗਟਕਾ ਦੇ ਸਕਦੇ ਆ ਜੀ ਉਹ ਗਟਕਾ ਲੈ ਲਓ ਨਹੀਂ ਨਹੀਂ ਮੈਂ ਮੈਂ ਉਹ ਮੈਨੂੰ ਤੁਹਾਡੇ ਮੂੰਹ 'ਵਾਂ ਖੜੇ ਦੱਸੋ ਜੀ ਪ੍ਰਧਾਨ ਸਾਹਿਬ ਕਿ ਦੇ ਦੇਂਦੇ ਗਟਕਾ ਇੰਨਾ ਰੌਲਾ ਪਾ ਕੇ ਮੈਂ ਨਹੀਂ ਲੱਗਦਾ ਤੇ ਪਰ ਆਪਣੇ ਪੈਸੇ ਆਪਣੇ ਕਿੱਥੇ ਐਮਸੀ ਮੈਮ ਹਿੰਦੁਸਤਾਨ ਇੰਟਰਨ ਵਾਲਿਆਂ ਨੂੰ ਕਹਿੰਦਾ 500 ਬਾਕੀ 1000 ਨਾਲ ਸੜਕ ਬਣਾ ਲੈਣ ਆਪ ਸਰ ਵੀ ਆਲੇ ਸਾਰੇ ਆਲੇ ਚਲੋ ਹੁਣ ਫੇਰ ਲੈ ਲਓ ਮੈਂ ਗਟਕਾ ਦੋ ਦੋ ਨਹੀਂ ਕਹਿੰਦੇ ਤੁਸੀਂ ਪੁੱਛ ਸਕਦੇ ਵੀ ਮੈਂ ਤਾਂ ਕਦੇ ਨਾ ਗਟਕਾ ਨਹੀਂ ਦੇ ਚਲੋ ਤੁਸੀਂ ਦੱਸ ਦੋ ਜੀ ਹਾਂ ਜੀ ਤੁਸੀਂ ਦੱਸ ਦੋ ਜੀ 11 3 4 ਪਾਣਾ ਹੀ ਨਹੀਂ ਵੀਰੇ ਜੋਰ ਲਾ ਲਵੇ ਪਾਣੀ ਨਿਕਲ ਨਹੀਂ ਸਕਦਾ ਕਿਤੇ ਵੀ ਪਾਣੀ ਨਹੀਂ ਨਿਕਲਦਾ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਹੁਣ ਆ ਪਾਣੀ ਦੇਖਣਾ ਵੀ ਕਿ ਇਧਰ ਕੈਮਰਾ ਆਉਣਾ ਤੇ ਸੀ ਹੀ ਹੋਣੀ ਕੋਈ ਗੱਲ ਮੈਂ ਤੁਹਾਨੂੰ ਹੀ ਕਰਾਇਆ ਪਿਆ ਮਾਡਰਨ ਟੰਕਾ ਪਿੱਛਲੇ ਹਾਂ ਚ ਬਤਾ ਰਿਹਾ ਐਮ ਐਲਏ ਮੀ ਇੱਧਰ ਮੈਂ ਸ਼ੁਰੂ ਕਰੀ ਡੈਰੀ ਨੰਬਰ ਆੜੀ ਉਹ ਲਿਆਓ ਐਪਲੀਕੇਸ਼ਨ ਬਤਾ ਰਿਹਾ ਪਹਿਲੇ 40 70 ਸਾਲਾਂ ਜੋ ਪ੍ਰੋਜੈਕਟ ਨਹੀਂ ਆਇਆ ਇੱਕ ਜੌਲੀ ਵਾਟਰ ਦੋ ਵੱਡੇ ਐ ਤੇਨ ਵੱਡੇ ਐ ਤਾਂ ਕਰੇ 400 ਟਰਾਂਸਫਾਰਮਰ ਇਹ ਬਤੌਰ ਐਮਐਲਏ ਨੇ ਚੀਜ਼ਾਂ ਲੈ ਕੇ ਆਂ ਸਾਡੇ ਵੀ ਲੋਕ ਇੱਕ ਮਿੰਟ ਰੁਕ ਜਿਓ ਚਲੋ ਤੁਸੀਂ ਕੰਪਲੀਟ ਕਰ ਲਓ ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਜਦੋਂ ਕਮੇਟੀ ਆਚ ਆ ਗਈ ਹੁਣ ਸਾਡੇ ਕੋਲ ਹੈਗੀ ਪਾਵਰ ਸੜਕਾ ਬਣਾਉਣ ਤੁਹਾਡੀਆਂ ਨਿਕਾਸੀ ਦਾ ਨਿਕਾਸੀ ਨਹੀਂ ਪਾਵਰ ਬਣਾਉਣ ਤਰਸ਼ੂਲ ਚਾਹ ਲਾ ਕੋਈ ਨਹੀਂ ਤਰਸ਼ੂਲ ਚਾਹ ਨਾ ਵਰਤਵਾ ਨਹੀਂ ਤੁਹਾਡੀਆਂ ਸੜਕਾਂ ਨਹੀਂ ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਨਹੀਂ ਪੂਰੇ ਜੇ ਕੋਈ ਐਮਰਜੈਂਸੀ ਆ ਤੀ ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ ਦੱਸੋ ਇਹਨੂੰ ਭਲਾਈਏ ਮੇਰੀ ਗੱਲ ਸੁਣੋ ਇੱਕ ਮਿੰਟ ਕੈਬ ਵੀ ਨਹੀਂ ਆਉਂਦੀ ਗਲਤ ਤੱਕ ਪੂਰੀ ਕੈਬ ਵੀ ਨਹੀਂ ਆਉਂਦੀ ਭਾਈ ਜੇ ਨਾਲ ਕੋਈ ਆਸ ਹੋਣਾ ਕਿ ਫੋਨ 'ਚ ਸਾਰਾ ਕੁਝ ਸੁਣ ਦਿੰਦਾ ਜੀ ਦੋ ਮਿੰਟ ਪਹਿਲੇ ਉਹ ਵੀ ਦਾ ਕਹਿ ਕੇ ਹਟਿਆ ਉਹ ਵੀ ਥੋੜੇ ਆ ਕੋਈਟਾ ਸਾਰੇ ਸੁਣਦਾ ਜਿਹੜਾ ਡਰਕਟਰ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ ਤੁਸੀਂ ਮੇਰੇ ਨਾਲ ਚਲੋ ਜੀ ਕੋਈ ਛੜਕਾ ਬੰਦੀਏ ਮੇਰੇ ਨਾਲ ਬੈਠੋ ਆ ਜਾਓ ਚਲੋ ਚਲੋ ਬਹੁਤ 8 ਨੰਬਰ ਕਿ ਨਿਕਲੂਗਾ ਇਹਨਾ ਜਦੋਂ ਮੈਂ ਉਹ ਹੀ ਬਾਈ ਨੂੰ ਦੱਸ ਰਿਹਾ ਮੇਰੇ ਨਾਲ ਚੱਲ ਲੰਘ ਕੇ ਦਿਖਾ ਦੇ ਅਸੀਂ ਸਨਮਾਨ ਕਰੂਗਾ ਕੋਈ ਅਸੀਂ ਮੈਨੂੰ ਉਹ ਕਹਿ ਰਹੇ ਨਾ ਟੋਪੇ ਆ ਰ ਸੜਕ ਜੰਤਰ ਕਾਸ ਬਣੀ ਸੜਕ ਹੈ ਜੀ ਪਤਾ ਪਈ ਨਹੀਂ ਆਣੀ ਭਾਈਓ ਸੜਕ ਤੁਹਾਨੂੰ ਪਤਾ ਆ ਗੋਲਦੀ ਦੇ ਬਾਅਦ ਇੱਕ ਵਾਰੀ ਬਣੀ ਸੀ ਜੇ ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ ਕਿਹੜੀ ਵਾਲੀ ਆ ਪਿੰਡ ਦੀ ਫਿਰਮੀ ਹੈ ਜੀ ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ 4 ਸਾਲ ਹੋ ਗਏ ਸਾਲ ਸਾਕ ਸਰਕਾਰ ਨੂੰ ਰਹਿ ਗਏ ਦਾਦ ਨਾਲ ਪਾ ਕੇ ਨਾ ਐਨਾ ਕ ਰਹਿ ਗਏ ਬਹੁਤ ਵੱਡਾ ਪਰਫਾਰਮੈਂਸ ਦੱਸੋ ਹੀ ਕੋਣ ਕਾਦੋ ਕਰੂਗੇ ਕਮ ਚਾਰ ਸਾਲ ਹੋ ਗਈ ਬਹੁਤ ਅਚੀ ਪਰਫਾਰਮੈਂਸ ਆ ਪਰ ਅਸੀਂ ਹੁਣ ਕਮੇਟੀ ਬਣੀ ਹੈ ਹਾਂਜੀ ਹੁਣ ਤੁਹਾਡੇ ਕੰਮ ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ ਦੋ ਮਹੀਨੇ ਵੀ ਕਰ ਦੋ ਕੰਮ ਕਮੇਟੀ ਕੋ ਮਤੇ ਵੀ ਪਾਉਣੇ ਨੇ ਬਸ ਸਾਰਾ ਸਪਾਸ ਹੈ ਵੀ ਇੱਕ ਮਹੀਨੇ ਇੱਕ ਮਹੀਨਾ ਦੇ ਦੋ ਜਮੀਂਦਾਰ ਇੱਕ ਮਹੀਨਾ ਬੋਲੋ ਸੋਚੋ ਮੈਂ ਤੁਹਾਨੂੰ ਜਵਾਦੇ ਮੱਚੀ ਪਰਫਾਰਮੈਂਸ ਸਭ ਹੋ ਗਈ ਆਪਾਂ ਇਹ ਨਹੀਂ ਕਰੇ ਜੇ ਹੁਣ ਅਗਲੇ ਲਈ ਦੋ ਮਹੀਨੇ ਚ ਕਰ ਤਾਂ ਮਨ ਨੂੰ ਪੰਨੂ ਜੀ ਮੇਰੇ ਪਿੰਡ ਵਿੱਚ ਸਭ ਤੋਂ ਜਿਆਦਾ ਵੋਟ ਪਈ ਤੁਹਾਨੂੰ ਜੀ ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਹ ਦੇਖ ਲੋ ਜੀ ਮੈਨੂੰ ਸਾਰੇ ਹਲਕੇ ਦੇ ਪਾਈਏ ਸਾਰੇ ਹਲਕੇ ਨੇ ਪਾਈਏ ਮੈਨੂੰ ਨਹੀਂ ਫਿਰ ਪਿੰਡ ਨਾਲ ਕੀ ਰਾਜ ਕਿਉਂ ਪੁੱਛ ਨਹੀਂ ਪਿੰਡ ਦੇ ਸਾਰੇ ਨੇ ਜਿੱਦ ਆਇਆ ਤੁਹਾਨੂੰ ਜੀ ਕਿਉਂਕਿ ਇੰਨਾ ਇੱਕ ਦਾ ਮੁੱਢ ਮੋੜ ਦੋ ਵੀ ਕੰਮ ਥੋੜਾ ਬੁੱਧਾ ਤਾਂ ਕਰ ਦਿਓ ਮੈਂ ਤਾਂ ਕਹੀ ਜਾਂਦੀ ਆ ਵੀ ਥੋੜੀ ਸਾਡਾ ਪਾਸ ਲੱਗਦੇ ਜੀ ਇੱਕ ਜਾਣੇ ਆ ਬੰਦੇ ਜੀ ਸੜਕਾ ਪਾਸ ਨੂੰ ਕਹਿ ਕਰੇ ਜਰੂਰ ਹੈ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਕਰ ਮੈਨੂੰ ਸੜਕ ਤਾਂ ਬਣ ਜੂਗੀ ਆ ਪਾਣੀ ਨਹੀਂ ਨਿਕਲਣਾ ਅਸੀਂ ਇੱਥੇ ਰਹਿ ਰਹੇ ਬਰਿਆਲੀ ਵਾਲਿਆਂ ਨੇ ਨਿਕਲਣੇ ਨਹੀਂ ਦੇਣਾ ਜੀ ਹੋ ਜੂਗਾ ਹੋ ਜੂਗਾ ਉਹਨਾਂ ਤਾਂ ਮੰਨਾਂ ਕਰਦੇ ਪ੍ਰੈਸ਼ਰ ਮੇਰੀ ਗੱਲ ਸੁਣੀ ਇੱਕ ਕਿਹੜਾ ਸਮਝ ਨਹੀਂ ਆ ਰਿਹਾ ਮੈਂ ਤੇ ਸਾਹਮਣੇ ਵਾਲਾ ਦਿਖਾ ਦਿਓ ਗਟਰ ਲੀਕ ਹੁੰਦਾ ਜੀ